ਜਿਹੜੇ ਹਿਸਾਬ ਨਾਲ ਕੱਲ੍ਹ ਮੀਟਿੰਗ 'ਚੋਂ ਉੱਠ ਕੇ ਗਿਆ ਭਗਵੰਤ ਮਾਨ, ਉਸ ਹਿਸਾਬ ਨਾਲ ਸਾਫ਼ ਪਤਾ ਲੱਗਦਾ ਕਿ ਭਗਵੰਤ ਮਾਨ ਲੋਕਾਂ ਦਾ ਨਹੀਂ, ਹੁਣ ਜੋਕਾਂ ਦਾ ਹੋ ਚੁੱਕਿਆ। ਉੱਤੋਂ ਜਾਂਦਾ ਜਾਂਦਾ ਕਿਸਾਨ ਆਗੂਆਂ ਨੂੰ, ਆਪਦੇ ਬਾਪੂ ਦੀ ਉਮਰ ਦਿਆਂ ਨੂੰ ਚੈਲੰਜ ਕਰ ਗਿਆ, ਜਿਨ੍ਹਾਂ ਦੀ ਸਾਰੀ ਉਮਰ ਹੀ ਸੰਘਰਸ਼ਾਂ 'ਚ ਬੀਤ ਗਈ। ਉਹਨਾਂ ਨੂੰ ਇਹ ਚੈਲੰਜ ਕਰ ਗਿਆ ਕਿ ਵੇਖਦੇ ਹਾਂ 5 ਤਰੀਕ ਨੂੰ ਕੀ ਬਣਦਾ। ਇਹ ਮਾਨ ਸਾਹਿਬ, ਭੁਲੇਖੇ ਪਾਲਣੇ ਛੱਡ ਦਿਓ, ਲੋਕ ਵੱਡੇ ਹੁੰਦੇ ਨੇ, ਇਹ ਗੱਲ ਤੁਸੀਂ ਆਪ ਕਹਿੰਦੇ ਹੁੰਦੇ ਸੀ। ਨਾਲੇ ਇਹ ਲੋਕਾਂ ਨੂੰ ਲੜਾਉਣ ਦੀ ਕੀ ਚਤਰਾਈ ਖੇਡ ਰਹੇ ਹੋ ਕਿ ਇਹ ਕਿਸਾਨ ਆਗੂ ਜੀ ਸੜਕਾਂ ਜਾਮ ਕਰਨਗੇ, ਲੋਕ ਪਰੇਸ਼ਾਨ ਹੋਣਗੇ। ਲੋਕ ਪਰੇਸ਼ਾਨ ਹੋਣਗੇ ਹੁਣ ਤੁਹਾਡੀ ਕਰਤੂਤ ਕਰਕੇ, ਕਿਉਂਕਿ ਕਿਸਾਨਾਂ ਨੇ ਤਾਂ 34 sector ਦੇ ਵਿੱਚ ਜਗ੍ਹਾ ਮੰਗੀ ਸੀ ਕਿ ਸਾਨੂੰ ਇੱਕ ਗਰਾਊਂਡ ਦੇ ਦਿਓ, ਅਸੀਂ ਉੱਥੇ ਆਪਦਾ Protest ਕਰਨਾ। ਪਰ ਤੁਸੀਂ ਹੁਣ ਉਹਨਾਂ ਨੂੰ ਆਉਂਦਿਆਂ ਨੂੰ, ਚੰਡੀਗੜ੍ਹ ਆਉਂਦਿਆਂ ਨੂੰ ਰੋਕੋਗੇ ਤੇ ਹੁਣ ਸੜਕਾਂ ਜਾਮ ਹੋਣਗੀਆਂ, ਇਹ ਤੁਹਾਡੀ ਕਰਤੂਤ ਕਰਕੇ ਹੋਊਗਾ। ਨਾਲੇ ਆਪਦੇ ਜਿਹੜੇ ਕੇਜਰੀਵਾਲ ਨੂੰ ਤੁਸੀਂ ਬਚਾਉਣ ਖਾਤਰ ਦਿੱਲੀ ਦੀਆਂ ਸੜਕਾਂ ਤੇ ਉਤਰਦੇ ਸੀ, ਉਹ ਤਾਂ ਕੋਈ ਤੁਹਾਨੂੰ ਲੋਕ ਪਰੇਸ਼ਾਨ ਨਹੀਂ ਹੁੰਦੇ ਸੀ ਉਦੋਂ। ਤੇ ਹੁਣ ਤੱਕ ਜਿਹੜੀਆਂ ਗੱਲਾਂ ਤੁਸੀਂ ਕਹਿੰਦੇ ਸੀ ਸੱਤਾ 'ਚ ਆਉਣ ਤੋਂ ਪਹਿਲਾਂ, ਉਹ ਗੱਲਾਂ ਹੁਣ ਐਂ ਲੱਗਦੀਆਂ ਜਿਵੇਂ ਤੁਸੀਂ ਆਪਦੇ ਖਿਲਾਫ ਬੋਲ ਰਹੇ ਹੋ। ਸਾਫ਼ ਦਿਸਦਾ ਕਿ ਤੁਹਾਡੇ ਪੈਰਾਂ ਥੱਲੋਂ ਧਰਤੀ ਨਿਕਲ ਚੁੱਕੀ ਆ। ਤੁਸੀਂ ਗੱਦੀ ਦੇ ਹੰਕਾਰ 'ਚ ਇੰਨਾ ਚੰਬਲ ਚੁੱਕੇ ਹੋ ਕਿ ਤੁਹਾਨੂੰ ਲੋਕ ਹੁਣ ਕੀੜੇ ਮਕੌੜੇ ਦਿਖਣ ਲੱਗ ਗਏ। ਤੁਹਾਡਾ ਹੈਲੀਕਾਪਟਰ ਵੀ ਹੁਣ ਉਹਨਾਂ ਦੇ ਹੈਲੀਕਾਪਟਰਾਂ ਵਾਂਗੂ ਹੀ ਲੰਘਦਾ ਜਿਹੜਾ ਕੈਪਟਨ ਵਰਗੇ ਤੇ ਬਾਦਲ ਵਰਗੇ ਲੰਘਦੇ ਹੁੰਦੇ ਸੀ। ਨਾਲੇ ਕਿਹੜਾ ਤਬਕਾ ਜਿਹੜਾ ਤੁਹਾਡੇ ਤੋਂ ਤੰਗ ਨਹੀਂ? ਕਿਹਨੂੰ ਤੁਸੀਂ ਮੀਟਿੰਗ ਬਿਨਾਂ Protest ਦੇ ਦੇਤੀ? 1158 ਵਾਲੇ ਪ੍ਰੋਫੈਸਰ, ਪੰਜਾਬ ਦਾ ਸਭ ਤੋਂ ਵੱਧ ਪੜ੍ਹਿਆ ਲਿਖਿਆ ਤਬਕਾ ਤੁਸੀਂ ਸੜਕਾਂ ਤੇ ਰੋਲਤਾ, ਜੇਲ੍ਹਾਂ 'ਚ ਰੋਲਤਾ। ਕੰਪਿਊਟਰ ਵਾਲੇ ਅਧਿਆਪਕ ਹਜੇ ਬੈਠੇ ਆ ਟੈਂਕੀਆਂ ਤੇ ਚੜ੍ਹੇ, ਤੇ ਤੁਹਾਡੇ ਬਾਹਰ ਮੂਹਰੇ ਬੈਠੇ ਨਹੀਂ, ਨਿੱਤ ਕੁੱਟ ਪੈਂਦੀ ਆ ਉਹਨਾਂ ਦੇ, ਨਿੱਤ ਕੁੱਟਦੇ ਹੋ ਤੁਸੀਂ ਜ਼ਾਲਮਾਂ ਵਾਂਗੂ, ਕੁੜੀਆਂ ਨੂੰ ਵੀ ਮੁੰਡਿਆਂ ਨੂੰ ਵੀ ਮਾਰਨ ਲੱਗੇ ਐਂ ਨਹੀਂ ਵੇਖਦੀ ਤੁਹਾਡੀ ਪੁਲਿਸ ਵੀ ਕਿੱਥੇ ਪੈਂਦੀ ਆ ਡਾਂਗ। ਤੇ ਫੇਰ ਕਿਸਾਨਾਂ ਤੇ ਜਿੰਨੇ ਤਸ਼ੱਦਦ ਹੋਏ ਨੇ, ਪਹਿਲਾ ਲਾਠੀ ਚਾਰਜ 2 ਦਿਨ ਹੋਏ ਸੀ ਤੁਹਾਡੀ ਸਰਕਾਰ ਬਣੀ ਨੂੰ ਜੋ ਲੰਬੀ 'ਚ ਕਿਸਾਨਾਂ ਤੇ ਹੋ ਗਿਆ ਸੀ। ਇਹ ਗੱਲਾਂ ਸਾਫ਼ ਦਿਸਦੀਆਂ, ਲੋਕ ਵੀ ਵੇਖ ਰਹੇ ਆ। ਚਤਰਾਨਾ ਖੇਡਣੀਆਂ ਬੰਦ ਕਰ ਦਿਓ। ਲੋਕਾਂ ਨੂੰ ਆਪਦੇ ਜਿਹੜੇ human rights, basic human rights ਨੇ, ਉਹ ਤਾਂ Protest ਕਰਨ ਦੇ ਜਾਰੀ ਰੱਖੋ, ਉਹ ਤਾਂ ਨਹੀਂ ਲੋਕਾਂ ਤੋਂ ਖੋਹਣੇ ਚਾਹੀਦੇ। ਪਰ ਹੁਣ ਤੁਸੀਂ ਬੌਖਲਾਹਟ ਦੇ ਵਿੱਚ ਹੈਗੇ ਹੋ ਤੇ ਹੁਣ ਤੁਸੀਂ ਕੁਛ ਵੀ ਕਰੋਗੇ, ਪਰ ਇਹਦੇ ਨਤੀਜੇ ਤੁਹਾਨੂੰ ਭੁਗਤਣੇ ਪੈਣਗੇ। ਮਜ਼ਦੂਰ ਇਹੋ ਜਿਹਾ ਤਬਕਾ ਜਿਹੜਾ ਪੌੜੀ ਦਾ ਜਮਾਂ ਹੇਠਲਾ ਡੰਡਾ, ਉਹਨਾਂ ਨੂੰ ਤੁਸੀਂ ਕਿੰਨੀਆਂ ਮੀਟਿੰਗਾਂ ਦਿੱਤੀਆਂ ਤੇ ਉਹਨਾਂ ਦੀਆਂ ਮੀਟਿੰਗਾਂ ਦੇ ਕੇ ਤੇ ਉਹ ਕਿਸਾਨ, ਉਹ ਮਜ਼ਦੂਰ ਆਗੂ ਜਦੋਂ ਆਏ ਵੇ ਹੁੰਦੇ ਸੀ ਚੰਡੀਗੜ੍ਹ ਦੇ ਵਿੱਚ, ਕਿਸਾਨ ਭਵਨ 'ਚ ਆ ਜਾਂਦੇ ਸੀ, ਤਾਂ ਤੁਹਾਡੇ ਮੰਤਰੀ ਕਹਿ ਦਿੰਦੇ ਸੀ, ਤੁਹਾਡੀ ਪੁਲਿਸ ਕਹਿ ਦਿੰਦੀ ਸੀ ਕਿ ਸਾਨੂੰ ਤਾਂ ਦੱਸਿਆ ਨਹੀਂ ਜੀ ਕਦੋਂ ਹੈਗੀ ਆ ਮੀਟਿੰਗ, ਸਾਨੂੰ ਤਾਂ ਕੋਈ ਮੀਟਿੰਗ ਦੱਸੀ ਨਹੀਂ। 15 ਮੀਟਿੰਗਾਂ ਦੇ ਕੇ ਮੁੱਕਰੇ ਹੋ ਤੁਸੀਂ ਉਹਨਾਂ ਨੂੰ, ਮਜ਼ਦੂਰਾਂ ਨੂੰ। ਤੇ ਹੋਰ ਇਹ ਕੀ ਹੁੰਦਾ? ਤੁਸੀਂ ਬੌਖਲਾਹਟ ਦੇ ਵਿੱਚ ਹੈਗੇ ਹੋ। 5 ਤਰੀਕ ਨੂੰ ਹਰ ਹਾਲ ਕਿਸਾਨ ਚੰਡੀਗੜ੍ਹ ਪਹੁੰਚਣਗੇ, ਚੰਡੀਗੜ੍ਹ ਵੱਲ ਤੁਰਨਗੇ, ਤੇ ਜੇ ਤੁਸੀਂ ਉਹਨਾਂ ਦੇ ਰਾਹ ਰੋਕੋਗੇ ਤਾਂ ਸਾਫ਼ ਇਹ ਹੋਊਗਾ ਕਿ ਪੰਜਾਬ ਸਰਕਾਰ ਨੇ ਜਗ੍ਹਾ ਨਹੀਂ ਦਿੱਤੀ ਕਿਸਾਨਾਂ ਨੂੰ ਬੈਠਣ ਨੂੰ 34 sector ਦੇ ਵਿੱਚ, ਤੇ ਤੁਸੀਂ ਸੜਕਾਂ ਜਾਮ ਕਰਾਓਗੇ। ਇਹਦੇ ਜ਼ਿੰਮੇਵਾਰ ਮਾਨ ਸਾਹਿਬ ਤੁਸੀਂ ਹੋਵੋਗੇ ਤੁਸੀਂ।